Punjab ਲਈ ਅਕਾਲੀ ਦਲ ਦਾ ਕਿਉਂ ਇਹ ਹਾਲ ਹੋਇਆ? ਰੀਜਨਲ ਪਾਰਟੀ ਸੀ ਸਾਰਾ ਜਿਹੜਾ, ਉਹ ਜਦੋਂ ਅੰਦਰੋਂ ਵੇਖਿਆ ਵੀ ਅੰਦਰ ਹੀਜ ਪਿਆ, ਇਹ ਤਾਂ ਕੁਝ ਵੀ ਨਹੀਂ ਹੈ, ਤਾਂ ਸਾਰਾ ਹੀ ਸਿਸਟਮ ਉਹ ਹੋਇਆ ਪਿਆ। ਤਾਂ ਇਹ ਟ੍ਰੈਜਡੀ Punjab ਨਾਲ ਹੋਣੀ ਹੋਣੀ ਸੀ, ਜਿਹੜੀ 90 ਦੇ ਵਿੱਚ, 90 ਤੋਂ ਬਾਅਦ ਬੜੀ ਤੇਜ਼ੀ ਨਾਲ ਵਧੀ ਹੈ। ਕੋਈ ਵੀ ਪਾਰਟੀ, ਪੋਲੀਟੀਕਲ ਪਾਰਟੀ ਇਸ ਵੇਲੇ ਉੱਥੇ ਹੈ ਨਹੀਂ।
ਇਹ ਸਟੇਟ ਨੂੰ as a private property use ਕਰਕੇ ਆਪਣਾ ਕੈਪੀਟਲ ਵਧਾਉਂਦੇ ਨੇ। Punjab ਦੀਆਂ ਪੋਲੀਟੀਕਲ ਪਾਰਟੀਆਂ ਦੀ ਫੇਲਰ ਕਾਰਨ ਟ੍ਰੈਜੇਡੀ ਵੀ ਹੋ ਜਾਂਦੀ ਹੈ। ਇਹ ਨਾ ਨੁਕਤਾ ਤੁਸੀਂ ਜਿਹੜਾ ਹੁਣ ਟੱਚ ਕੀਤਾ, ਬੇਸਿਕਲੀ ਸਭ ਤੋਂ ਵੱਡੀ ਜਿਹੜੀ ਰੀਜਨਲ ਪਾਰਟੀਆਂ ਨੂੰ ਪੁਸ਼ ਕਰਦੀ ਆ, ਉਹ Punjab ਚੋਂ ਹੀ ਜਦੋਂ ਸੂਬੇ ਤੇ ਬਣਦੀ ਆ, ਅਕਾਲੀ ਦਲ ਪਾਵਰ ਚ ਆਉਂਦਾ। ਉਹ ਤੋਂ ਬਾਅਦ 1975 ਚ ਐਮਰਜੈਂਸੀ ਲੱਗ ਜਾਂਦੀ, ਜਦੋਂ ਕਾਂਗਰਸ ਦਾ ਕਲੈਪਸ ਸ਼ੁਰੂ ਹੁੰਦਾ। ਮਤਲਬ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਜਿਹਦਾ 80 ਤੋਂ 92 ਤੱਕ ਵੀ Punjab ਦੀਆਂ ਪੋਲੀਟੀਕਲ ਪਾਰਟੀਆਂ ਦੀ ਫੇਲਰ ਕਾਰਨ ਟ੍ਰੈਜੇਡੀ ਵੀ ਹੋ ਜਾਂਦੀ ਹੈ। ਇਹ ਲਗਾਤਾਰ ਪੋਲੀਟੀਕਲ ਪਾਰਟੀਆਂ Punjab ਦੇ ਵਿੱਚੋਂ ਆਪਣੇ ਫੇਲਰ ਦਾ ਐਕਸਪੈਰੀਮੈਂਟ ਕਹਿ ਲਓ ਕਰਦੀਆਂ ਜਾਂ ਫੇਲ ਹੁੰਦੀਆਂ ਜਾਂਦੀਆਂ ਤੇ ਲੋਕ ਇੱਕ ਕਿਸਮ ਦੀ ਟ੍ਰੈਜੇਡੀ ਹੰਢਾਉਂਦੇ ਨੇ। ਇਹ ਸਟੇਟ ਨੂੰ as a private property use ਕਰਕੇ ਆਪਣਾ ਕੈਪੀਟਲ ਵਧਾਉਂਦੇ ਨੇ। ਇਸ ਹੀ ਦੌਰ ਦੇ ਵਿੱਚ ਬੜੀਆਂ ਰੈਜ਼ਿਸਟੈਂਸ ਮੂਵਮੈਂਟ ਵੀ ਉੱਠਦੀਆਂ ਨੇ, ਪ੍ਰੋਟੈਸਟ ਮੂਵਮੈਂਟ ਵੀ ਉੱਠਦੀਆਂ ਨੇ। ਉਹਨਾਂ ਪ੍ਰੋਟੈਸਟ ਮੂਵਮੈਂਟਾਂ ਨੂੰ ਤੁਸੀਂ ਇਸ ਦੌਰ ਦੀਆਂ ਨੂੰ ਕਿਵੇਂ ਦੇਖਦੇ?
ਇਹ ਸਵਾਲ ਨੂੰ ਆਪਾਂ ਨੂੰ ਇਸ ਐਂਗਲ ਤੋਂ ਮੈਂ ਲੈਣਾ ਚਾਹੁੰਦਾ ਕਿ ਇਹ rather it is positive development and plus point Punjab ਦੇ ਵਿੱਚ। ਇਸ ਵੇਲੇ Punjab ਦੇ ਪੋਲੀਟੀਸ਼ੀਅਨਸ ਤੋਂ, Punjab ਦੀਆਂ ਪੋਲੀਟੀਕਲ ਪਾਰਟੀਆਂ ਤੋਂ ਕੋਈ ਹੋਪ ਨਹੀਂ। ਮੈਂ ਇੱਥੋਂ ਤੱਕ ਵੀ ਕਹਿ ਸਕਦਾ ਕਿ Punjab ਵਿੱਚ 100% ਟੋਟਲੀ ਪੋਲੀਟੀਕਲ, ਜਿਹਨੂੰ ਆਪਾਂ ਕਹਿੰਦੇ ਹਾਂ ਨਾ ਕਿ ਬਹੁਤ ਵੱਡਾ ਇੱਕ ਗੈਪ ਹੈ, ਬਹੁਤ ਵੱਡਾ ਇੱਕ ਵਾਈਡ ਪੈਦਾ ਹੋਇਆ ਹੋਇਆ। ਅਕਾਲੀ ਦਲ ਖਤਮ ਹੈ, ਕੋਈ ਪਾਰਟੀ ਨਹੀਂ, ਸਮਝ ਨਹੀਂ ਆ ਰਹੀ ਵੀ ਕੋਈ ਹੈ ਵੀ ਹੈ ਕਿ ਨਹੀਂ ਜਾਂ ਬਣ ਵੀ ਜਾਵੇਗਾ। ਕਾਂਗਰਸ ਪਾਰਟੀ ਜਿਹੜੀ ਹੈ ਉਹ ਦਾ ਬੁਰਾ ਹਾਲ ਹੈ। ਜੇ ਉਹ 'ਚ ਕੁਝ ਜਾਨ ਹੁੰਦੀ ਤਾਂ ਉਹ ਜਿਹੜੀ ਵਿਧਾਨ ਸਭਾ ਇਲੈਕਸ਼ਨ ਹੋਈ ਸੀ, ਉਹਨਾਂ ਦਾ ਲੀਡਰਸ਼ਿਪ ਦਾ ਹੀ ਰੌਲਾ ਪਿਆ ਰਹਿੰਦਾ ਕਿ ਸਾਡਾ ਪ੍ਰਧਾਨ ਕੌਣ ਹੈ, ਕੌਣ ਬਣਨਾ, ਕੌਣ ਨਹੀਂ ਬਣਨਾ। ਉਹਦੇ ਤੋਂ ਵੀ ਲੋਕ ਡਿਸਸੈਟੀਸਫਾਈਡ ਨੇ। ਤੀਜੀ ਜਿਹੜੀ ਹੋਪ ਆਈ ਸੀ, ਉਹ ਆਈ ਸੀ ਜਦੋਂ ਇਹ ਕਹਿ ਕੇ ਆਈ ਸੀ ਆਪ ਪਾਰਟੀ ਕਿ ਮੈਂ ਇੱਕ ਬਦਲਵੀਂ ਜਿਹੜੀ ਸਿਆਸਤ ਹੈ ਉਹ ਅਸੀਂ ਕਰਾਂਗੇ ਔਰ ਰੈਵੋਲੂਸ਼ਨ ਜਿਹੜਾ ਹੈ, ਬਿਲਕੁਲ ਅਸੀਂ ਇਨਕਲਾਬ ਦਾ ਨਾਅਰਾ ਦੇ ਕੇ ਆਏ ਸੀ। ਬਿਲਕੁਲ ਉਸ ਤਰ੍ਹਾਂ ਦੀ ਨਾਅਰਾ ਸੀ ਜਿਵੇਂ ਜੈ ਪ੍ਰਕਾਸ਼ ਨਾਰਾਇਣ ਨੇ ਦਿੱਤਾ ਸੀ, ਟੋਟਲ ਰੈਵੋਲੂਸ਼ਨ। ਸਿਆਣੇ ਬੰਦੇ ਤਾਂ ਸਮਝਦੇ ਸੀ ਕਿ ਰੈਵੋਲੂਸ਼ਨ ਕੀ ਹੁੰਦਾ ਔਰ ਕਿਵੇਂ ਦਾ ਹੁੰਦਾ, ਲੇਕਿਨ ਲੋਕ ਆ ਗਏ ਉਹਦੇ ਵਿੱਚ ਭੁਲੇਖੇ 'ਚ। ਲੇਕਿਨ ਉਹਨਾਂ ਕੋਲ ਕੋਈ ਵੱਡੀ ਲੀਡਰਸ਼ਿਪ ਨਹੀਂ, ਨਾ ਉਹ ਪੈਦਾ ਹੋਣ ਦੇਣਾ ਚਾਹੁੰਦੇ ਨੇ। ਤਾਂ ਪੋਲੀਟੀਕਲੀ ਇਸ ਵੇਲੇ Punjab without any sound political party ਹੈ। ਉੱਥੇ ਇਸ ਵੇਲੇ ਕੋਈ ਚੱਜ ਦੀ ਪੋਲੀਟੀਕਲ ਪਾਰਟੀ ਨਹੀਂ ਹੈ। ਨਿਖਸਮੀ ਹੈ ਇਸ ਵੇਲੇ Punjab ਦੀ ਧਰਤੀ ਪੋਲੀਟਿਕਸ ਤੋਂ, ਕੁਝ ਨਹੀਂ ਹੈ। ਤਾਂ ਇਹਦੇ ਵਿੱਚ ਹੁਣ ਜਿਹੜਾ ਇਸ ਖਲਾਅ ਦੇ ਵਿੱਚੋਂ ਪੋਜ਼ਿਟਿਵ ਡਿਵੈਲਪਮੈਂਟ ਇਹ ਹੋਈ ਕਿ ਇੱਕ ਵੱਡੀ ਕਿਸਾਨ ਮੂਵਮੈਂਟ ਪੈਦਾ ਹੋਈ। Punjab ਅਜੇ ਵੀ ਉਹ ਧਰਤੀ ਹੈ ਜਿਹੜੀ ਮੈਂ ਸਮਝਦਾ ਵੀ ਠੀਕ ਆ ਔਰ ਜਿਹੜੀ ਹਮੇਸ਼ਾ ਹੀ ਸਰਗਰਮ ਰਹੀ ਹੈ ਰਾਜਨੀਤੀ 'ਚ, ਇੱਥੋਂ ਦੇ ਤਸੀਰ ਹੈ। ਇਸ ਵੇਲੇ ਮੁਲਾਜ਼ਮਾਂ ਦੇ ਵਿੱਚ ਵੀ ਜੇ ਕੋਈ ਤਗੜੀ ਮਾੜੀ ਮੋਟੀ ਮੂਵਮੈਂਟ ਹੈ, ਉਹ ਮੁਲਾਜ਼ਮ ਦੀ ਜਥੇਬੰਦੀ ਦੀ ਹੈ, ਭਾਵੇਂ ਉਹ DTF ਹੈ, ਟੀਚਰ ਯੂਨੀਅਨ ਦੇ ਵਿੱਚ ਤਗੜੀ ਜਥੇਬੰਦੀ ਹੈ। ਕਿਸਾਨਾਂ ਦੇ ਵਿੱਚ ਇਸ ਵੇਲੇ ਜਿੰਨੀ ਵੱਡੀ ਜਥੇਬੰਦੀ ਔਰ ਗਤੀਵਿਧੀ Punjab 'ਚ ਹੈ, ਉਹ ਹਿੰਦੁਸਤਾਨ ਦੇ ਹੋਰ ਕਿਸੇ ਪਾਰਟੀ 'ਚ ਨਹੀਂ। ਇਸ ਪ੍ਰੋਟੈਸਟ ਦੇ ਵਿੱਚੋਂ ਔਰ ਇਸ ਇਕਨੋਮਿਕ ਸੰਕਟ ਦੇ ਵਿੱਚੋਂ ਜਿਹੜਾ ਸ਼ੁਰੂ ਹੋ ਗਿਆ ਸੀ, ਜਿਹੜਾ 70s ਤੋਂ ਲੈ ਕੇ ਨਾਲ ਦੀ ਨਾਲ ਕਿਸਾਨ ਮੂਵਮੈਂਟ ਚੱਲਦੀ ਹੈ। 80s ਦੇ ਵਿੱਚ ਭਾਰਤੀ ਕਿਸਾਨ ਯੂਨੀਅਨਸ ਬਣਨ ਲੱਗ ਗਈਆਂ ਸੀ। ਚਲੋ ਚੰਗੇ ਜਾਂ ਮਾੜੇ ਨੂੰ ਉਹਨਾਂ ਦੀ ਬਾਈਫਰਕੇਸ਼ਨ ਹੁੰਦੀ ਗਈ, ਹੁੰਦੀ ਗਈ, ਲੇਕਿਨ ਚੰਗਾ ਫੈਕਟਰ ਇਹ ਹੋਇਆ ਕਿ ਇਹਨੂੰ ਆਪਾਂ ਸਿਵਲ ਸੁਸਾਇਟੀ ਦੀ ਰੈਜ਼ਿਸਟੈਂਸ ਵੀ ਕਹਿ ਸਕਦੇ ਹਾਂ, ਜਿਹੜੀ ਰਲ ਮਿਲ ਕੇ ਮੁਲਾਜ਼ਮ ਕਿਸਾਨ ਜਦੋਂ ਬਿੱਲ ਆਏ, ਕਿਸਾਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਸਾਡੇ ਹੱਥੋਂ ਹੁਣ ਸਭ ਕੁਝ ਜਾਂਦਾ ਲੱਗਦਾ, ਤਾਂ ਵੱਡੀ ਮੂਵਮੈਂਟ ਬਿਲਡ ਹੁੰਦੀ ਹੈ। ਔਰ ਉਸ ਮੂਵਮੈਂਟ ਦਾ ਇੰਨਾ ਵੱਡਾ ਅਸਰ ਹੈ ਅੱਜ ਡਾਕਟਰ ਸਾਹਿਬ Punjab ਦੇ ਵਿੱਚ ਵੱਡਾ ਉਹ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰ ਰਹੀ ਹੈ। ਇਸ ਵੇਲੇ ਕਿਸੇ ਵੀ ਸਰਕਾਰ ਦੀ Punjab 'ਚ ਜੁਰਤ ਨਹੀਂ ਕਿ ਉਹ ਕੋਈ ਗੱਲ ਜਿਹੜੀ ਹੈ ਲੈ ਕੇ ਜਾਣ ਔਰ ਉਹਨਾਂ ਨੂੰ ਜਿਹੜੀ ਸਰਕਾਰ ਹੈ ਉਹ ਇਗਨੋਰ ਕਰ ਦੇ। ਪਹਿਲੀ ਵਾਰੀ ਹਿੰਦੁਸਤਾਨ 'ਚ ਹੋਇਆ, ਮੈਨੂੰ ਤਾਂ ਲੱਗਦਾ ਵਰਲਡ 'ਚ ਹੀ ਐ ਹੋਇਆ ਕਿ ਉਹਨਾਂ ਨੇ ਪੋਲੀਟੀਸ਼ੀਅਨ ਅੱਗੇ ਲਾਏ, ਪੋਲੀਟੀਸ਼ੀਅਨਸ ਨੂੰ ਘੇਰਦੇ ਨੇ, ਲੋਕਾਂ 'ਚ ਆਤਮ ਵਿਸ਼ਵਾਸ ਕੀਤਾ, ਪੋਲੀਟੀਸ਼ੀਅਨ ਨੂੰ ਉਹਨਾਂ ਦੀ ਸੁਣਨੀ ਪੈਂਦੀ ਹੈ, ਜਵਾਬ ਦੇਣੀ ਪੈਂਦੀ ਹੈ ਜਾਂ ਉਹਨਾਂ ਦੇ ਅੱਗੇ ਭੱਜਣਾ ਪੈਂਦਾ। ਕਿਤੇ ਵੀ ਜ਼ੋਰਤ ਨਾਲ ਅੜ ਕੇ ਉਹ ਕਿਸਾਨਾਂ ਦੀ ਗੱਲ ਨੂੰ ਅਣਸੁਣੀ ਨਹੀਂ ਕਰ ਸਕਦੇ। ਇਹਦੇ ਵਿੱਚ ਸਗੋਂ ਚਾਹੀਦਾ ਲੋਕਾਂ ਨੂੰ ਇਹ ਹੈ ਕਿ ਇਸ ਪ੍ਰੈਸ਼ਰ ਗਰੁੱਪ ਨੂੰ, ਹਾਲਾਂਕਿ ਭਾਵੇਂ ਕੋਈ ਉਹਨਾਂ ਦੀ ਇਕਨੋਮਿਕ ਡਿਮਾਂਡਸ ਵਾਸਤੇ ਲੜਾਈ ਹੋਵੇ, ਇਸ ਦੀ ਹੋਰ ਪੋਲੀਟੀਸਾਈਜੇਸ਼ਨ ਹੋਣੀ ਚਾਹੀਦੀ ਹੈ ਇਸ ਮੂਵਮੈਂਟ ਦੀ। ਇਸ ਜਾਗਰਤੀ ਨੂੰ ਜਿਹੜੀ ਆਈ ਹੈ ਲੋਕਾਂ ਦੇ ਵਿੱਚ, ਉਹਨਾਂ ਨੇ ਪੈਦਾ ਕੀਤੀ ਹੈ, ਇਹਨਾਂ ਨੂੰ ਪੋਲਿਟਿਕਸ ਦੇ ਵਿੱਚ ਟਰਾਂਸਫਰਮੇਸ਼ਨ ਇਹਦੀ ਕਿਵੇਂ ਹੋਵੇ, ਜਾਂ ਤਾਂ ਇਹ ਆਪ ਜ਼ਿੰਮੇਵਾਰੀ ਇਹਨਾਂ ਦੇ ਵਿੱਚੋਂ ਲੈਣ ਵਾਲਾ ਕੋਈ ਮੂਵਮੈਂਟ ਕਿਵੇਂ ਉੱਠੇ, ਜਾਂ ਏਡਾ ਵੱਡਾ ਪ੍ਰੈਸ਼ਰ ਬਣਿਆ ਰਵੇ ਕਿ ਇਹ ਪੋਲਿਟਿਕਸ ਨੂੰ ਠੀਕ ਦਿਸ਼ਾ ਦੇ ਵਿੱਚ ਤੋਰਨ ਲਈ ਸਰਕਾਰਾਂ ਨੂੰ ਇਹ ਮਜਬੂਰ ਕਰ ਸਕਣ। ਤਾਂ ਜਿਹੜੀ ਜਾਗਰਤੀ, ਜਿਹੜਾ ਆਤਮ ਵਿਸ਼ਵਾਸ, ਸਵੈ ਵਿਸ਼ਵਾਸ ਇਸ ਮੂਵਮੈਂਟ ਨੇ Punjab ਦੇ ਲੋਕਾਂ ਦੇ ਵਿੱਚ ਭਰਿਆ ਹੈ, ਉਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੈ, ਉਹ ਇੱਕ ਰੇ ਆਫ ਹੋਪ ਅਸੀਂ ਕਹਿ ਸਕਦੇ ਹਾਂ। ਔਰ ਇਸ ਵਰਤਾਰੇ ਨੂੰ ਤਕੜਾ ਕਰਨਾ ਚਾਹੀਦਾ ਹੈ, ਸਿਵਲ ਸੁਸਾਇਟੀ ਨੂੰ ਹੋਰ ਨਾਲ ਲੱਗ ਕੇ ਇਹਨਾਂ ਦੀ ਜਿਹੜੀ ਓਰੀਐਂਟੇਸ਼ਨ ਹੈ, ਜੇ ਲੋੜ ਹੈ ਕਿਤੇ ਉਹ, ਮੈਂ ਤਾਂ ਕਹਾਂਗਾ ਸਾਡੇ ਚਿੰਤਕ ਜਿਹੜੇ ਹੈ, ਸਾਡੇ ਜਿਹੜੇ ਬੁੱਧੀਮਾਨ ਲੋਕ ਹੈ, ਸਾਡੇ ਜਿਹੜੇ ਵੱਡੇ ਮਾਹਰ ਹੈ, ਉਹਨਾਂ ਨੂੰ ਰਲ ਮਿਲ ਕੇ ਇਸ ਮੂਵਮੈਂਟ ਨੂੰ ਹੋਰ ਤਕੜਾ ਕਰਨ ਦੀ, ਹੋਰ ਵਿਸਥਾਰਿਤ ਕਰਨ ਦੀ ਲੋੜ ਹੈ, ਤਾਂ ਕਿ ਇਸ ਵੇਲੇ ਡਿੱਗ ਰਹੇ, ਉੱਜੜ ਰਹੇ Punjab ਨੂੰ ਮੁੜ ਜਿਹੜਾ ਪੈਰਾਂ ਸਿਰ, ਜਿਹੜੀ ਨਿਰਾਸ਼ਤਾ ਦੇ ਵਿੱਚ Punjab ਅੱਜ ਚਲਾ ਗਿਆ, ਜਿਹਦੇ ਚੋਂ ਮਾਈਗ੍ਰੇਸ਼ਨ ਕਿੰਨੀ ਨਿਕਲ ਰਹੀ ਹੈ, ਪੋਲਿਊਸ਼ਨ ਜਿਹੜੀ ਹੈ ਕਈ ਤਰ੍ਹਾਂ ਦੀ ਕਿਵੇਂ ਧਰਤੀ, ਪਾਣੀ, ਮਿੱਟੀ, ਹਵਾ 'ਚ ਹੋ ਰਹੀ ਹੈ, ਔਰ ਜਿੰਨੀ ਬੇਰੁਜ਼ਗਾਰੀ Punjab 'ਚ ਵਧੀ ਹੈ। ਮੈਂ ਛੋਟੀ ਜਿਹੀ ਗੱਲ ਐਡ ਕਰ ਦਿਆਂ, ਕਿ ਗ੍ਰੀਨ ਰੈਵੋਲੂਸ਼ਨ ਨੇ ਜਿਹੜਾ ਇੱਕ ਮੌਕਾ ਪ੍ਰਦਾਨ ਕੀਤਾ ਸੀ, ਫੇਲਿਅਰ ਸਾਡੀ ਤਾਂ ਹੋਈ, ਉਸ ਨੂੰ ਐਡਵਾਂਸ ਕਰਨਾ ਸੀ। ਐਡਵਾਂਸ ਇਨ ਦੀ ਸੈਂਸ ਇਹ ਕਿ ਜਿਹੜੀ ਜਿੰਨੀ ਪ੍ਰੋਡਕਸ਼ਨ ਹੋਈ ਐਗਰੀਕਲਚਰ 'ਚ, ਉਸ ਨੂੰ ਕੰਜ਼ਿਊਮ ਕਰਨ ਲਈ, ਉਹਨੂੰ ਅੱਗੇ ਵਿਸਥਾਰਿਤ ਕਰਨ ਲਈ, ਨਵੀਂ ਇਕਾਨਮੀ ਜਨਰੇਟ ਕਰਨ ਲਈ ਐਗਰੋ ਬੇਸਡ ਇੰਡਸਟਰੀਜ਼ ਦੀ ਬਹੁਤ ਵੱਡੀ ਲੋੜ ਸੀ, ਜਿਹਦੇ ਚੋਂ ਰੁਜ਼ਗਾਰ ਵੀ ਨਿਕਲਦਾ ਔਰ ਜਿਹੜਾ ਰਾ ਮਟੀਰੀਅਲ ਖੇਤੀ ਪੈਦਾ ਕਰ ਰਹੀ ਸੀ, ਮੋਸਟਲੀ ਤਾਂ ਕਣਕ ਝੋਨਾ ਹੀ ਕਰ ਰਹੇ ਸੀ ਨਾ, ਜਿੱਧਰ ਸਾਨੂੰ ਲਾਤਾ ਬਦਕਿਸਮਤੀ ਨੂੰ, ਹੋਰ ਫਸਲਾਂ ਦੇ ਵਿੱਚ ਵੀ ਕਰਕੇ ਇਹ ਉਹਨਾਂ ਦੀ ਜਿਹੜੀ ਪ੍ਰੋਸੈਸਿੰਗ ਯੂਨਿਟ ਲੱਗਣੇ ਚਾਹੀਦੇ ਸੀ ਔਰ ਐਗਰੋ ਬੇਸਡ ਇੰਡਸਟਰੀ ਲੱਗਣੀ ਚਾਹੀਦੀ ਸੀ, ਜਿਹਦੇ ਨਾਲ ਸਰਪਲਸ ਜਿਹੜਾ ਉਹ ਜਨਰੇਟ ਹੁੰਦਾ ਔਰ ਵੈਲਿਊ ਐਡਡ ਜਿਹੜੀਆਂ ਪ੍ਰੋਡਕਟਸ ਨੇ ਪੈਦਾ ਹੁੰਦੀਆਂ। ਉਹ ਸਾਡੀ ਕਿਸੇ ਪੋਲੀਟੀਕਲ ਪਾਰਟੀ ਨੇ ਕੀਤਾ ਹੀ ਨਹੀਂ, ਨਾ ਉਹ ਅਕਾਲੀ ਦਲ ਨੇ ਕੀਤਾ, ਨਾ ਉਹ ਕਾਂਗਰਸ ਨੇ ਕੀਤਾ, ਨਾ ਸਾਡੀ ਅੱਜ ਦੀ ਸਰਕਾਰ ਕਰ ਰਹੀ ਹੈ। ਇਹਨਾਂ ਕੋਲ ਤਾਂ ਇੱਕ ਹੀ ਹੈ ਕਿ ਅਸੀਂ ਬਾਹਰੋਂ ਵੱਡੇ ਕਾਰਪੋਰੇਟ ਸੈਕਟਰ ਜਿਹੜਾ ਉਹਨਾਂ ਦੇ ਮਾਲਕ ਮੰਗਾ ਕੇ ਅਸੀਂ ਜੀ ਯੂਨਿਟ ਲਾਵਾਂਗੇ, ਅਸੀਂ ਬਹੁਤ ਵੱਡਾ ਇੱਥੇ ਰੁਜ਼ਗਾਰ ਪੈਦਾ ਕਰਾਂਗੇ। ਉਹ ਸਾਰਾ ਝੂਠ ਹੈ। ਕੋਈ Punjab ਦੀ ਬਾਂਹ ਫੜਨ ਵਾਲਾ, ਰੁਜ਼ਗਾਰ ਦੇਣ ਵਾਲਾ ਕੋਈ ਨਹੀਂ। ਇਸੇ ਕਰਕੇ ਨਿਰਾਸ਼ ਹੋਇਆ ਹੋਇਆ Punjab ਬਾਹਰ ਨੂੰ ਭੱਜ ਰਿਹਾ ਹੈ। ਉੱਥੇ ਕੀ ਹੋ ਰਿਹਾ ਹੈ, ਉਹ ਇੱਕ ਵੱਖਰਾ ਵਿਸ਼ਾ ਹੈ।
ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਹੀ ਇਤਿਹਾਸਕ ਚੀਜ਼ਾਂ ਤੋਂ ਦੋ ਫੈਕਟਰ ਬੜੇ ਆ Punjab 20ਵੀਂ ਸਦੀ 'ਚ ਜਿਸ ਪੱਧਰ ਤੇ ਇੱਕ radical movement, progressive movement, left movement, ਇਹਦਾ ਵੀ ਇੱਕ ਲੰਬਾ ਇਤਿਹਾਸ ਆ। ਕੁਰਬਾਨੀਆਂ ਵੀ ਸਭ ਤੋਂ ਵੱਧ ਇਹਨਾਂ ਦੀਆਂ। ਤੁਸੀਂ ਕਰਤਾਰ ਸਿੰਘ ਸਰਾਭਾ ਤੋਂ ਲੈ ਕੇ, ਭਗਤ ਸਿੰਘ ਤੋਂ ਲੈ ਕੇ 60ਵਿਆਂ 70ਵਿਆਂ ਜਿੰਨੀਆਂ ਪ੍ਰੋਟੈਸਟ ਦੀਆਂ, 700 ਕਿਸਾਨਾਂ ਨੇ ਵੀ ਕੁਰਬਾਨੀ ਦਿੱਤੀ ਆ। ਪੋਲੀਟੀਕਲ ਪਾਰਟੀਆਂ ਜਿਹੜੀਆਂ ਐਸਟੈਬਲਿਸ਼ ਰੂਲਿੰਗ ਕਲਾਸ ਆ, ਉਹ ਸਾਰੀਆਂ ਫੇਲਰਸ ਹੋ ਚੁੱਕੀਆਂ। ਉਹਦਾ ਐਕਸਪੈਰੀਮੈਂਟ ਲੋਕ ਨੇ ਦੇਖ ਲਿਆ, ਉਹਦੇ ਨਾਲ ਇਕਨੋਮਿਕ ਕ੍ਰਾਈਸਿਸ ਵੀ ਜੁੜ ਗਿਆ। ਇੱਕ ਪੁਆਇੰਟ ਕਿਤੇ ਨਾ ਕਿਤੇ ਇੰਨੇ ਕ੍ਰਾਈਸਿਸ ਦੇ ਬਾਵਜੂਦ, ਜਿਹੜੀਆਂ ਇੰਨੀਆਂ ਅਲਟਰਨੇਟਿਵ ਲੈਫਟ ਦੀਆਂ ਕੁਰਬਾਨੀਆਂ ਦੇ ਬਾਵਜੂਦ, ਉਹਨਾਂ ਦੀ ਪੋਲਿਟਿਕਸ ਦੀ ਯੂਨਿਟੀ ਵੱਲ ਨੂੰ ਜਾਂ ਉਹਨਾਂ ਦੀ ਪੋਲਿਟਿਕਸ ਦਾ ਕੋਈ ਬਿੰਬ ਜਾਂ ਉਹਦੇ ਕੋਈ ਇੱਕ ਦੋ ਪੁਆਇੰਟ ਜਿਹੜੇ ਲੱਗਦੇ ਹੋਣ ਕਿ ਇਤਿਹਾਸਕ ਤੌਰ ਤੇ ਇੰਨੀਆਂ ਵੱਡੀਆਂ ਚੀਜ਼ਾਂ ਦੇ ਬਾਵਜੂਦ ਇੱਕ ਲੈਫਟ ਓਰੀਐਂਟੇਸ਼ਨ Punjab ਦਾ ਏਜੰਡਾ ਪ੍ਰੋਗਰੈਸਿਵ ਪੋਲੀਟੀਕਲ ਐਸਟੈਬਲਿਸ਼ ਕਰਨ ਤੇ ਰਾਹ 'ਚ ਕਿਹੜੀਆਂ ਹਾਰਡਲਸ ਨੇ ਜਾਂ ਕਿਉਂ ਨਹੀਂ ਹੋ ਰਿਹਾ, ਜਾਂ ਕੋਈ ਦ੍ਰਿਸ਼ਟੀ ਉਹ ਕਮਜ਼ੋਰ ਹੋ ਗਈ ਆ ਜਿਹੜੀ ਪਹਿਲਿਆਂ 'ਚ ਹੈ ਨਹੀਂ ਸੀ?
ਵੇਖੋ, ਸਵਾਲ ਹਿਸਟਰੀ 'ਚ ਬੜਾ ਅੱਜ ਕੱਲ੍ਹ ਸਿਆਣੇ ਬੰਦੇ ਕਈ ਥਾਵਾਂ ਤੇ ਕਰਦੇ ਆ ਔਰ ਕਈ ਲੋਕ ਇਹਦਾ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਦੇ ਆ। ਮੈਂ ਇੱਕ ਐਸੀ ਡੇਟ ਹੈ ਹਿਸਟਰੀ 'ਚ ਜਿਹਦੇ ਚੋਂ ਤਿੰਨ ਸਟ੍ਰੀਕਸ ਨਿਕਲਦੀਆਂ ਜਿਹੜੀਆਂ ਪੋਲਿਟਿਕਸ ਵੱਲ ਦੇ, ਜਿਨ੍ਹਾਂ ਦਾ ਪੋਲਿਟਿਕਸ ਬੜੀਆਂ ਪ੍ਰਭਾਵਿਤ ਕਰਦੀਆਂ। 1924-25 'ਚ RSS ਵਗੈਰਾ ਦਾ ਜਨਮ ਹੁੰਦਾ। 1924-25 ਚ ਹੀ Punjab ਇੰਡੀਆ ਦੇ ਵਿੱਚ ਕਮਿਊਨਿਸਟਾਂ ਦਾ ਜਿਹੜਾ ਉਹ ਸ਼ੁਰੂ ਹੋ ਜਾਂਦਾ, ਉਹ ਉਹਨਾਂ ਦੀ ਪਾਰਟੀ ਬਣਦੀ ਹੈ। 1924-25 ਚ 20 ਤੋਂ 24-25 ਤੱਕ ਹੀ ਅਕਾਲੀ ਦਲ Punjab 'ਚ ਜਿਹੜਾ ਪੈਦਾ ਹੁੰਦਾ। ਤਿੰਨਾਂ ਦੇ ਵਿੱਚੋਂ ਹੈਰਾਨੀ ਤਾਂ ਇਹ ਹੁੰਦੀ ਹੈ ਕਿ ਜਿਹੜੇ ਜਿਨ੍ਹਾਂ ਬਾਰੇ ਅਸੀਂ ਘੱਟ ਸੋਚ ਕਰਦੇ ਸੀ, ਉਹ ਅੱਜ ਰਾਜ ਕਰ ਰਹੇ ਆ ਹਿੰਦੁਸਤਾਨ ਤੇ। ਇਹ ਜਿਹੜਾ ਆਪਾਂ ਜੇ ਏਜੰਡਾ ਲਾਈਏ RSS ਵਾਲਾ ਹਿੰਦੂ ਏਜੰਡਾ, ਅਕਾਲੀ ਦਲ ਜਿਹੜਾ ਉਹ ਵੀ ਜਿੱਥੇ ਪਹੁੰਚ ਗਿਆ, ਇਹ 100 ਸਾਲ ਹੋਣੇ ਵਾਲਾ ਨਾ, ਉਹ ਹੁਣ ਸਾਡੇ ਸਾਹਮਣੇ ਹੈ। ਹਾਲਾਂਕਿ ਉਮੀਦ ਨਹੀਂ ਸੀ ਲੋਕਾਂ ਨੂੰ ਕਿ ਐਡੀ ਵੱਡੀ ਪਾਰਟੀ, ਐਡੀ ਵੱਡੀ ਹਿਸਟਰੀ, ਐਡੀ ਵੱਡੀ ਇਹਨਾਂ ਦੀ ਧਾਰਮਿਕ ਉਹ ਤੇ ਇਹ ਵੀ ਇਹ ਡੈਸੀਮੇਟ ਹੋ ਜਾਏਗੀ। ਕਮਿਊਨਿਸਟ ਜਿਹੜੇ ਸੀ, ਤੁਸੀਂ ਠੀਕ ਗੱਲ ਕਹਿ ਰਹੇ ਹੋ, ਦੇਖੋ Punjab 'ਚ ਦੋਨੋਂ ਧਿਰਾਂ ਬੜੀਆਂ ਤਕੜੀਆਂ ਰਹੀਆਂ Punjab ਦੀ ਪੋਲਿਟਿਕਸ, ਸਿੱਖ ਪੋਲਿਟਿਕਸ ਵੀ ਔਰ ਕਮਿਊਨਿਸਟ ਪੋਲਿਟਿਕਸ ਵੀ। ਕਾਂਗਰਸ ਨੂੰ ਢਿੱਡੋਂ ਸ਼ਹਿਰਾਂ ਦੇ ਵਿੱਚ ਤਾਂ ਲੋਕ ਪਿਆਰ ਕਰਦੇ ਸੀ, ਪਿੰਡਾਂ 'ਚ ਕੋਈ ਨਹੀਂ ਸੀ ਕਰਦਾ। ਮੈਨੂੰ ਇਹ ਕਹਿਣ 'ਚ ਝਿਜਕ ਨਹੀਂ, ਅਜੇ ਵੀ Punjab 'ਚ ਗਾਂਧੀ ਨੂੰ ਕਦੇ ਪੇਂਡੂ ਖੇਤਰ 'ਚ ਕਿਸੇ ਨੇ ਐਕਸੈਪਟ ਨਹੀਂ ਸੀ ਕਦੇ ਕੀਤਾ, ਸਗੋਂ ਉਹਦਾ ਮਜ਼ਾਕ ਤਾਂ ਉਡਾਉਂਦੇ ਰਹੇ ਆ ਲੋਕ, ਕਾਂਗਰਸ ਦਾ ਵੀ ਤੇ ਨਹਿਰੂ ਦਾ ਵੀ ਔਰ ਗਾਂਧੀ ਜੀ ਦਾ ਵੀ। ਜਿਹੜੀ ਪਿਓਰਲੀ ਹਿੰਦੂ ਪੋਲਿਟਿਕਸ ਜਿਵੇਂ RSS ਕਰਨ ਦੀ ਹੈ, ਇਹਨੂੰ Punjab 'ਚ ਕੋਈ ਥਾਂ ਨਹੀਂ ਸੀ। Punjab ਦਾ ਹਿੰਦੂ ਜਿਹੜਾ ਉਹ ਸਿੱਧਾ ਇਸ ਰੂਪ 'ਚ ਕੋਈ ਡੋਮੀਨੇਟ ਕਰਨ ਨੂੰ ਤਿਆਰ ਨਹੀਂ ਸੀ। ਅਕਾਲੀ ਦਲ ਜਾਂ ਸਿੱਖ ਪੋਲਿਟਿਕਸ ਜਿਹੜਾ ਉਹਦਾ ਹਿੱਸਾ ਇੱਕ, ਔਰ ਕਮਿਊਨਿਸਟ ਦੋਨੋਂ ਬੜੇ ਡੈਡੀਕੇਸ਼ਨ ਨਾਲ, ਉਹ ਵੀ ਨਵੇਂ ਬਣੇ ਸੀ, SGPC, Gurdwara ਸੁਧਾਰ ਲਹਿਰ, ਗੁਰਦੁਆਰਾ ਮੂਵਮੈਂਟ, ਕਾਂਗਰਸ ਨੂੰ ਕਹਿਣਾ ਪਿਆ ਵੀ ਇੱਕ ਪਾਰਟ ਆਜ਼ਾਦ ਕਰਾ ਲਿਆ, ਦੂਜਾ, ਯਾਨੀ ਕਿ ਡੈਡੀਕੇਸ਼ਨ ਨਾਲ, ਮਿਸ਼ਨ ਦੇ ਨਾਲ ਲੜਨ ਵਾਲੇ ਲੋਕ ਸੀ ਔਰ ਬਿਲਕੁਲ ਜਿਹਨੂੰ ਆਪਾਂ ਕਹਿੰਦੇ ਆ ਕਿ ਫਕੀਰਾਂ ਵਾਂਗ ਕੋਈ ਆਪਣਾ ਲਾਲਚ ਨਹੀਂ, totally dedicated to the land, to the motherland, for the country and for Punjab. Communist ਵੀ ਦੋਨਾਂ ਦੀ ਨੇੜਤਾ ਵੀ ਰਹੀ ਹੈ, SGPC Akali Dal ਦੇ ਨਾਲ ਨੇੜਤਾ ਵੀ ਔਰ SGPC ਚ ਮੈਂਬਰ ਵੀ ਰਹੇ ਕਮਿਊਨਿਸਟ। ਲੇਕਿਨ ਅਨਫੋਰਚੂਨੇਟਲੀ ਇਹ ਹੁੰਦਾ ਰਿਹਾ ਵੀ ਜਿਵੇਂ ਇਹ ਐਨੀਮੋਸਿਟੀ ਅੱਜ ਕੱਲ੍ਹ ਚੱਲ ਰਹੀ ਹੈ, ਕੌਣ ਕਰ ਰਿਹਾ ਹੈ, ਕੌਣ ਕਰਵਾ ਰਿਹਾ ਹੈ। ਮੈਨੂੰ ਡਰ ਲੱਗਦਾ ਹੁੰਦਾ ਹੈ ਕਿ ਇੰਨੇ ਵਧੀਆ ਲੋਕ ਦੋਨੋਂ ਹੀ, ਮੈਂ ਜੇ ਨਾ ਵੀ ਮਾੜੇ ਕਵਾਂ, ਪਿਓਰਲੀ ਉਹ ਅਗਰ ਉਹ ਗੁਰੂ ਗ੍ਰੰਥ ਸਾਹਿਬ ਦੀ ਸਪਿਰਿਟ ਲੈ ਕੇ ਲੜਦੇ ਆ, ਜਿਹੜਾ ਪੋਲੀਟੀਕਲ ਨਕਸ਼ਾ ਗੁਰੂ ਗ੍ਰੰਥ ਸਾਹਿਬ ਚੋਂ ਨਿਕਲਦਾ ਹੈ ਉਹ ਹੋਵੇ, ਉਹ ਕੋਈ ਮਾੜਾ ਨਹੀਂ ਹੋਏਗਾ। ਉਹ ਬੇਗਮਪੁਰੇ ਦੀ ਗੱਲ ਹੈ, ਉਹ 'ਚ ਹਲੀਮੀ ਰਾਜ ਦੀ ਗੱਲ ਹੈ, ਉਹ 'ਚ ਇਕਾਨਮੀ ਜਿਹੜੀ ਹੈ ਸ਼ੇਅਰਡ ਹੈ, ਉਹ 'ਚ ਕੋਆਪਰੇਸ਼ਨ ਦੀ ਗੱਲ ਹੈ, ਸਾਂਝੀਵਾਲਤਾ ਦੀ ਗੱਲ ਹੈ, ਬਰਾਬਰਤਾ ਦੀ ਗੱਲ ਹੈ, ਨਿਆਂ ਲਈ ਲੜਾਈ ਹੈ, ਆਲ ਫਾਈਨ। ਲੇਕਿਨ ਜੇ ਉਸ ਨੂੰ ਦੂਜੀ ਟਿੰਜ ਦੇ ਦਿਓਗੇ, ਜੇ ਜਿਹੜਾ RSS ਦਾ ਆਪੋਜ਼ਿਟ ਹੋਏਗਾ, ਫਿਰ ਉਹ 'ਚੋਂ ਮਹਾ ਟ੍ਰੈਜਡੀ ਵੀ ਨਿਕਲਦੀ ਹੈ। ਦੂਜੇ ਪਾਸੇ ਕਮਿਊਨਿਸਟ ਲੋਕ ਹੈ, ਮੈਂ ਇਹ ਗੱਲ ਬਿਲਕੁਲ ਉਨੇ ਹੀ ਸਵੈ ਵਿਸ਼ਵਾਸ ਨਾਲ ਕਹਿ ਸਕਦਾ, ਸੈਲਫਲੈਸ ਲੋਕ ਹੈ। ਅਜੇ ਤੱਕ ਹਿੰਦੁਸਤਾਨ 'ਚ ਕਮਿਊਨਿਸਟਾਂ ਦਾ ਇੱਕ ਵੀ ਬਿਗ ਵੱਡਾ ਫਰਾਡ ਜਾਂ ਵੱਡਾ ਕੋਈ ਸਕੈਂਡਲ ਲੱਭ ਕੇ ਦਿਖਾ ਦਿਓ।
ਵੱਡਾ ਜਿਹੜਾ ਹੋਵੇ, ਜਿਵੇਂ ਕਾਂਗਰਸ ਕਰਦੀ ਰਹੀ ਹੈ, ਭਾਜਪਾ ਦੇ ਵਿੱਚ ਵੀ ਹੋ ਰਹੇ ਹੈ, ਹਰੇਕ ਪੋਲੀਟੀਕਲ ਪਾਰਟੀ 'ਚ ਹੋਇਆ। ਉਹਨਾਂ ਦੇ ਵਿੱਚ ਪਹਿਲੀ ਗੱਲ ਤੇ ਹੋਏਗਾ ਨਹੀਂ, ਜੇ ਹੋਏਗਾ ਤਾਂ ਬੜਾ ਛੋਟੀ ਕੋਈ ਸਕੇਲ ਤੇ ਹੋਏਗਾ। ਚਲੋ ਉਹ ਤਾਂ ਲੋਕ ਹੁੰਦੇ ਹੀ ਹੈ। ਮੋਸਟਲੀ ਡੈਡੀਕੇਟਡ ਐਂਟਾਇਰਲੀ ਮਹਾਤਮਾ ਔਰ ਧਰਮਾਤਮਾ ਔਰ ਫਕੀਰਾਂ ਵਰਗੇ ਲੋਕ, ਲੇਕਿਨ ਐਡਵਾਂਸ ਕਿਉਂ ਨਹੀਂ ਕਰ ਸਕੇ? ਇੰਡੀਆ ਲੈਵਲ ਤੇ ਵੀ ਭਾਵੇਂ ਕਹਿ ਲਓ, ਭਾਵੇਂ Punjab ਲੈਵਲ ਤੇ, ਉਹਨਾਂ ਦੀ ਇੱਕ ਟ੍ਰੈਜਡੀ ਰਹੀ, ਉਹ ਇੱਥੋਂ ਕੋਈ ਫਲਸਫਾ ਕੱਢ ਕੇ ਇੱਥੋਂ ਦੇ ਲੋਕਾਂ ਚੋਂ, ਇੱਥੋਂ ਦੀ ਧਰਤੀ ਚੋਂ, ਇੱਥੋਂ ਦੇ ਪਾਸਟ ਚੋਂ, ਇੱਥੋਂ ਦੀ ਹਿਸਟਰੀ ਚੋਂ ਨਹੀਂ ਲੜੇ। ਬਾਹਰੋਂ ਲੈ ਕੇ ਆਏ, ਲੈ ਕੇ ਜਾਂ ਕਦੇ ਇੰਟਰਨੈਸ਼ਨਲ ਵੱਲ, ਕਦੇ ਰਸ਼ੀਆ ਵੱਲ, ਕਦੇ ਚਾਈਨਾ ਵੱਲ, ਕਦੇ ਉਹ ਕਿਸੇ ਵੱਲ, ਇਸ ਤਰ੍ਹਾਂ ਲੜਾਈਆਂ ਨਹੀਂ ਹੁੰਦੀਆਂ ਲੋਕਾਂ ਦੇ ਵਿੱਚ ਅਨਰੂਟ। ਹਾਲਾਂਕਿ ਲੋਕਾਂ ਦੇ ਵਿੱਚ ਸੈਕਰੀਫਾਈਸ ਉਹਨਾਂ ਦੀ ਇੰਨੀ ਹੈ, ਇੰਟਰਕਾਸਟ ਮੈਰਿਜਸ ਕਰਾਈਆਂ, ਉਹ ਭੁੱਖ ਨੰਗ ਨਾਲ ਲੜ ਕੇ ਲੜਦੇ ਰਹੇ, ਮਰਦੇ ਰਹੇ, ਕੁਰਬਾਨੀਆਂ, ਜੇਲ੍ਹਾਂ 'ਚ ਵੀ ਗਏ। Punjab 'ਚ ਕਿੰਨੇ ਲੋਕ ਸੀ, ਕਿੰਨੇ ਵੱਡੇ ਲੋਕ ਸੀ ਉਹ, ਅੱਜ ਤੱਕ ਬਾਤਾਂ ਪੈਂਦੀਆਂ, ਸਾਹਿਤ ਦੇ ਵਿੱਚ ਉਹਨਾਂ ਦੇ ਕਰੈਕਟਰ ਰਚੇ ਹੋਏ ਆ, ਠੀਕ ਹੈ। ਲੇਕਿਨ ਪੋਲੀਟੀਕਲ ਲੀਡਰਸ਼ਿਪ ਦੀ ਐਨਾਲਿਸਿਸ ਦੇ ਵਿੱਚ ਗਲਤੀਆਂ ਹੁੰਦੀਆਂ ਰਹੀਆਂ ਔਰ ਉਹ ਲੋਕ ਇਮਾਨਦਾਰ ਹੋ ਕੇ ਵੀ ਉਹ ਹਾਰਦੇ ਰਹੇ, ਡੈਸੀਮੇਟ ਹੋ ਗਏ। ਕੁਝ ਵਰਲਡ ਲੈਵਲ ਤੇ ਇਹੋ ਜਿਹੀਆਂ ਘਟਨਾਵਾਂ ਹੋਈਆਂ ਕਿ ਉਹਨਾਂ ਨੂੰ ਇੱਕ ਸੈਟਬੈਕ ਹੋਈ ਹੈ, ਪਰ ਉਹ ਫਲਸਫੇ ਦੀ ਸੈਟਬੈਕ ਨਹੀਂ। ਮੈਂ ਇਹ ਗੱਲ ਕਹਿਣਾ ਹੁੰਦਾ ਆਮ ਕਿ ਸਿੱਖ ਫਲਸਫੇ ਦੀ ਵੀ ਕੋਈ ਅਜੇ ਡਿਫੀਟ ਨਹੀਂ ਹੋਈ, ਅਗਰ ਉਹਦੇ ਚੋਂ ਕੋਈ ਠੀਕ ਢੰਗ ਨਾਲ ਕੱਢ ਸਕੇ, ਦੋਨਾਂ ਦਾ ਸੁਮੇਲ ਜਿਹੜਾ ਉਹ ਬਹੁਤ ਈਜ਼ੀਲੀ ਹੋ ਸਕਦਾ ਹੈ। ਇਸੇ ਤਰ੍ਹਾਂ ਇਹਨਾਂ ਦਾ ਇੱਥੋਂ ਦਾ ਮਾਰਕਸਿਸਟ ਜਿਹੜਾ ਫਲਸਫਾ, ਉਹਦੇ ਚ ਕੋਈ ਨੁਕਸ ਨਹੀਂ ਹੈ। ਜਿਹੜੀਆਂ ਪੋਲੀਟੀਕਲ ਪਾਰਟੀਆਂ ਬੇਸਡ ਅਪਨ that ਫਲਸਫਾ, ਉਹਨਾਂ ਦੀ ਆਪਣੇ ਐਨਾਲਿਸਿਸ 'ਚ, ਆਪਣੇ ਪ੍ਰੋਗਰਾਮ 'ਚ ਕੋਈ ਗਲਤੀ ਹੋ ਸਕਦੀ ਹੈ, ਜਿਹਦੇ ਕਰਕੇ ਉਹ ਪਿੱਛੇ ਗਏ ਆ। ਅੱਜ ਵਾਕਈ ਸੈਟਬੈਕ ਹੈ। ਅੱਜ ਚੜ੍ਹਦੀ ਕਲਾ ਦੇ ਵਿੱਚ ਹੈ, ਜਿਹਨੂੰ ਕੈਪੀਟਲਿਜ਼ਮ ਕਹਿੰਦੇ ਆ, ਉਹ ਅਫੈਂਸਿਵ ਵੇ ਨਾਲ ਆਪਰੇਟ ਕਰ ਰਿਹਾ ਹੈ। ਤੀਜੀ ਗੱਲ ਕਿ Punjab ਨੂੰ ਤੁਸੀਂ ਇਕੱਲੇ ਨੂੰ ਤੋੜ ਕੇ ਨਹੀਂ ਵੇਖ ਸਕਦੇ, ਤੁਸੀਂ ਇੰਡੀਆ ਨੂੰ ਇਕੱਲੇ ਨੂੰ ਤੋੜ ਕੇ ਨਹੀਂ ਵੇਖ ਸਕਦੇ। ਕਿੱਡਾ ਵੱਡਾ ਜਿਹੜੀ ਗਲੋਬਲਾਈਜੇਸ਼ਨ ਹੈ, ਜਿਹੜੀ ਕੈਪੀਟਲਿਜ਼ਮ ਦੀ, ਔਰ ਜਿਹੜਾ ਇੰਨੇ ਵੱਡੇ ਜ਼ੋਰ ਨਾਲ ਆ ਰਿਹਾ, ਜਿਵੇਂ ਸੁਨਾਮੀ ਹੁੰਦੀ ਹੈ, ਉਹ ਚ Punjab ਦੀ ਸਰਕਾਰ ਜਾਂ ਇੰਡੀਆ ਦੀ ਸਰਕਾਰ ਜਿਹੜੀ ਹੈ, ਇਹ ਵੀ ਆਪਾਂ ਨੂੰ ਐਂ ਲੱਗਦਾ ਕਮਜ਼ੋਰ ਹੈ। ਪਰ ਨਾਲ ਇਹ ਨਹੀਂ ਮੈਂ ਕਹਿੰਦਾ ਕਿ ਸਾਨੂੰ ਲੋਕਲ ਲੜਾਈਆਂ ਨਹੀਂ ਲੜਨੀਆਂ ਚਾਹੀਦੀਆਂ। ਸਾਡੀਆਂ ਲੜਾਈਆਂ ਦੋਹਰੀਆਂ, ਅਸੀਂ ਲੋਕਲ ਸਰਕਾਰਾਂ ਨਾਲ ਵੀ ਲੜਨਾ, ਲੋਕਲ ਸਟੇਟ ਨਾਲ ਵੀ ਲੜਨਾ, ਨੈਸ਼ਨਲ ਸਟੇਟ ਨਾਲ ਵੀ ਲੜਨਾ ਔਰ ਇੰਟਰਨੈਸ਼ਨਲ ਜਿਹੜਾ ਸਿਨਾਰੀਓ ਬਣਿਆ ਹੋਇਆ ਉਹਦੇ ਨਾਲ ਵੀ ਲੜਨਾ। ਤਾਂ ਇਹਦੇ ਵਿੱਚ ਬੜਾ ਕੁਝ ਇਨਵੋਲਵਡ ਹੈ। ਇਸ ਕਰਕੇ ਅੱਜ ਆਪਾਂ ਘਿਰੇ ਹੋਏ ਵੀ ਲੋਕ ਬਹੁਤ ਨੇ, ਮੂਵਮੈਂਟਸ ਵੀ ਘਿਰੀਆਂ ਹੋਈਆਂ, ਤਾਂ let us hop ਕਿ ਕੁਝ ਚੰਗਾ ਹੋਵੇ।
ਪ੍ਰੋਫੈਸਰ ਸਾਹਿਬ, ਇਹ ਪੁਆਇੰਟ ਤੁਹਾਡਾ ਨਾ, ਕਿਉਂਕਿ ਮੇਰੀ ਧਰਤੀ ਮੇਰੇ ਲੋਕ ਜਿਹੜੇ ਉਹ ਖਿੱਤੇ ਦੇ, ਜਿੰਨੀ ਤੁਸੀਂ ਇਹਦੇ ਬਾਰੇ ਚ ਕੀਤਾ, ਇੱਕ ਦੌਰ ਐਸਾ ਚੱਲਿਆ ਕਿ ਇੱਕ ਅਸੀਂ ਕਲੋਨੀਅਲ ਰੂਲ ਤੋਂ ਬਾਹਰ ਨਿਕਲ ਕੇ ਆਪਣੇ ਉਹ ਖਿੱਤੇ ਦਾ ਵਿਕਾਸ ਕੀਤਾ। ਉਹ ਤੋਂ ਬਾਅਦ ਮੁੜ ਕੇ ਤੁਸੀਂ 90 ਦਾ ਜ਼ਿਕਰ ਕੀਤਾ ਕਿ ਅਸੀਂ ਉਹ ਗਲੋਬਲ ਕੈਪੀਟਲਿਜ਼ਮ ਦੇ ਵਿੱਚ ਆ ਗਏ। ਤੇ ਤੀਸਰਾ ਇਹ ਫੈਕਟਰ ਕਿ ਉਸ ਧਰਤੀ ਦੇ ਲੋਕ ਹੁਣ ਕਿਤੇ ਨਾ ਕਿਤੇ ਤਿੰਨ ਕਿਸਮ ਦੀਆਂ ਉੱਥੋਂ ਪ੍ਰਵਾਸ ਦੇ ਦੌਰ ਸ਼ੁਰੂ ਹੁੰਦੇ ਆ। ਪਹਿਲਾ 1900 ਤੋਂ 1910 ਤੱਕ ਚੱਲਦਾ, ਬਾਅਦ ਚ ਉਹ ਪ੍ਰਵਾਸ ਤੋਂ ਲੋਕਾਂ ਨੂੰ ਲੱਗਦਾ ਦੇਸ਼ ਅਸੀਂ ਆਜ਼ਾਦ ਕਰ ਲਿਆ, ਉਹ ਵਾਪਸ ਚਲੇ ਜਾਂਦੇ। ਵੱਖਰੇ ਰੂਪ ਦਾ ਪ੍ਰਵਾਸ ਸੀ ਕਿ ਹੁਣ ਅਸੀਂ ਕਰਜ਼ਾ ਤੇ ਸਾਰਾ ਕੁਝ ਲਾਹ ਲਾਂਗੇ, ਮੁਲਕ ਹੀ ਸਾਡਾ ਬਣ। ਉਹ ਤੋਂ ਬਾਅਦ 1980 ਤੋਂ 92 93 ਤੱਕ Punjab ਪੋਲੀਟੀਕਲ ਫੇਲਰ ਦੇ ਕਾਰਨ ਇੱਕ ਟ੍ਰੈਜੇਡੀ ਹੰਢਾ ਰਿਹਾ ਸੀ, ਉਦੋਂ ਇੱਕ ਪ੍ਰਵਾਸ ਦਾ ਦੌਰ ਸ਼ੁਰੂ ਚੱਲਦਾ। ਉਹ ਤੋਂ ਬਾਅਦ ਜਿਹੜਾ ਤੀਜਾ ਦੌਰ ਹੁਣ ਗਲੋਬਲ ਕੈਪੀਟਲਿਜ਼ਮ ਕਹਿ ਲਓ, ਗਲੋਬਲਾਈਜੇਸ਼ਨ ਕਹਿ ਲਓ, ਉਹਦੇ 'ਚ ਇੱਕ ਪ੍ਰਵਾਸ ਸ਼ੁਰੂ ਹੋਇਆ। ਉਹ ਇੰਨਾ ਰੂਪ 'ਚ ਪਹੁੰਚ ਗਿਆ ਕਿ ਇਸ ਵੇਲੇ ਸਾਰਾ Punjab ਆਪਣਾ ਇੱਕ ਬਿਸਤਰਾ ਬੰਨ੍ਹੀ ਬੈਠਾ ਕਿ ਜਿਹੜਾ ਵੀ ਨੌਜਵਾਨ ਆ, ਜਿੱਥੋਂ ਜਿਹੜੇ ਕੋਨੇ 'ਚ ਉਹਨੂੰ ਮਿਲਦਾ, ਉਧਰਲੇ ਪਾਸੇ ਨੂੰ ਪੜ੍ਹਾਈ ਦੇ ਨਾਂ ਤੇ, ਨੌਕਰੀ ਦੇ ਨਾਂ ਤੇ, ਰੁਜ਼ਗਾਰ ਦੇ ਨਾਂ ਤੇ ਉੱਥੋਂ ਪ੍ਰਵਾਸ ਕਰ ਦੇਣਾ ਚਾਹੁੰਦਾ। ਇੱਕ ਛੋਟੀ ਜਿਹੀ ਅਟੈਂਪਟ ਹੋਈ ਸੀ ਕਿਸਾਨ ਅੰਦੋਲਨ ਦੀ, ਲੱਖਾਂ ਦੁਨੀਆ ਭਰ ਦੇ ਕੋਨੇ ਤੇ ਬੈਠੇ ਪੰਜਾਬੀਆਂ ਨੇ ਦੇਖਿਆ ਸੀ ਕਿ ਸਾਡੀ ਪ੍ਰੋਟੈਸਟ ਮੂਵਮੈਂਟ ਆ, ਕੱਲ੍ਹ ਨੂੰ ਫੇਰ Punjab ਖੜ੍ਹਾ ਕਰ ਲਾਂਗੇ। ਪਰ ਉਹ ਤੋਂ ਬਾਅਦ ਫੇਰ ਲੋਕਾਂ ਨੂੰ ਇੱਕ ਇਸ ਕਿਸਮ ਦਾ ਦੌਰ ਸ਼ੁਰੂ ਹੋ ਗਿਆ। ਇਹ ਜਿਹੜਾ ਵਿਸ਼ਵ ਦੇ ਪੱਧਰ ਤੇ ਪੰਜਾਬੀ ਜਿਹੜੀ ਇਸ ਪੱਧਰ ਤੇ ਇੱਕ ਸਿਵਲਾਈਜੇਸ਼ਨ ਨੇ ਦਾ ਨਾਂ ਰਿਹਾ, ਵਿਗਿਆਨੀਆਂ 'ਚ, ਸਿਆਸਤਦਾਨਾਂ 'ਚ, ਬੜੇ ਕ੍ਰੀਏਟਿਵ ਕੰਮ ਕਰਨ ਵਾਲਿਆਂ 'ਚ ਸਭ ਤੋਂ ਵੱਧ ਤਾਕਤਵਰ ਇੱਕ ਜਿਹੜੇ ਖਿੱਤੇ ਦੇ ਲੋਕ ਨੇ, ਉਹ ਲੋਕ ਹੁਣ ਧਰਤੀ ਦੇ ਨਾਲੋਂ ਆਪਣਾ ਮੋਹ ਭੰਗ ਕਰਕੇ ਪ੍ਰਵਾਸ ਕਰ ਰਹੇ ਨੇ। ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ?
ਮੈਂ ਦੇਖੋ, politics is the center of all the activities. ਜਿੰਨਾ ਚਿਰ ਕੋਈ ਬਹੁਤ ਮਜ਼ਬੂਤ ਔਰ ਧੜੱਲੇ ਵਾਲਾ Punjab ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦਾ ਔਰ ਉਹਦਾ ਲੀਡਰ ਨਹੀਂ ਆਉਂਦਾ, ਉਹ ਲੀਡਰਸ਼ਿਪ ਨਹੀਂ ਆਉਂਦੀ, ਓਨਾ ਚਿਰ Punjab ਦੇ ਕ੍ਰਾਈਸਿਸ ਜਿਹੜੇ Punjab 'ਚ ਉੱਠ ਰਹੇ ਨੇ, ਉਹਨਾਂ ਨੂੰ ਠੱਲ ਪੈਣੀ ਮੁਸ਼ਕਲ ਹੈ। ਕਿੱਥੇ ਤਾਂ ਇਸ ਵੇਲੇ ਅੱਜ ਕੋਈ ਹੈ ਹੀ ਨਹੀਂ, ਕਿੱਥੇ ਸਾਨੂੰ ਇੱਕ ਬੜਾ ਮਜ਼ਬੂਤ ਲੀਡਰ ਚਾਹੀਦਾ। ਨਹੀਂ ਤਾਂ ਲੋਕਾਂ ਦਾ ਨਾ ਇੱਕ ਟਰਮ ਯੂਜ਼ ਹੁੰਦੀ ਹੈ ਸੋਸ਼ੀਓਲੋਜੀ 'ਚ, ਜਿਹਨੂੰ ਮੇਰਾ ਖਿਆਲ ਕਿਹਾ ਜਾਂਦਾ ਹੈ ਕਿ ਡਰਖੀਮ ਨੇ ਸ਼ਾਇਦ ਉਹ ਯੂਜ਼ ਕੀਤੀ ਹੋਈ ਹੈ, ਸਟਰਕਚਰਲ ਫੰਕਸ਼ਨਿੰਗ। ਉਹ ਇਹ ਹੁੰਦਾ ਵੀ ਸਾਰੀਆਂ ਇੰਸਟੀਟਿਊਸ਼ਨਸ ਫੇਲ ਜਿੱਥੇ ਹੋ ਜਾਣ ਜਿਹੜੀ ਸੁਸਾਇਟੀ 'ਚ, ਤਾਂ ਲੋਕਾਂ ਦਾ ਇੱਕ ਵੱਡਾ ਹਿੱਸਾ, ਡਾਕਟਰ ਸਾਹਿਬ, ਐਸੀ ਨਿਰਾਸ਼ਤਾ ਦੇ ਵਿੱਚ ਚਲਾ ਜਾਂਦਾ ਹੈ। ਉਹ ਫਿਰ ਜਿਵੇਂ ਜੀ ਭਿਆਣੇ ਨਹੀਂ ਉੱਠਣਾ ਹੁੰਦਾ ਕਿ ਮੈਨੂੰ ਸ਼ਾਇਦ ਇੱਧਰ ਰਾਹ ਮਿਲ ਜੇ, ਮੈਨੂੰ ਇੱਧਰ ਰਾਹ ਮਿਲ ਜੇ, ਮੈਨੂੰ ਇੱਧਰ ਰਾਹ ਮਿਲ ਜੇ, ਉਹ ਐਂ ਭੱਜਦਾ। ਤਾਂ Punjab ਦੀ ਇਸ ਵੇਲੇ ਉਹ ਹਾਲਤ ਹੈ ਕਿ ਜਾਂ ਤਾਂ ਇੰਨੀ ਨਿਰਾਸ਼ਤਾ ਇੱਥੋਂ ਤੱਕ ਚਲੀ ਗਈ ਕਿ ਕੁਝ ਲੋਕ ਸੁਸਾਈਡ ਹੀ ਕਰ ਰਹੇ ਆ। ਐਡਾ ਵੱਡਾ ਨੰਬਰ, ਐਡੀ ਵੱਡੀ ਬਹਾਦਰ ਕਮਿਊਨਿਟੀ 'ਚ ਇਹ ਬੜਾ ਅਜੀਬ ਲੱਗਦਾ ਹੁੰਦਾ ਕਿ ਅੱਛਾ, ਇਹ ਪੰਜਾਬੀ ਮਰਨ ਵੀ ਲੱਗ ਗਏ। ਮੈਂ ਹਿੰਦੁਸਤਾਨ 'ਚ ਫਿਰਦਾ ਰਿਹਾ ਸਾਰੇ 'ਚ, ਕਿੱਥੇ ਇਹ ਨੋਨ ਹੁੰਦਾ ਸੀ ਕਿ ਪੰਜਾਬੀ ਕੌਮ 'ਚ ਇੱਕ ਵੀ ਮੰਗਤਾ ਨਹੀਂ ਮਿਲੇਗਾ। ਔਰ ਇਹਨੂੰ ਲਾਇਓਨਾਈਜ਼ਡ ਮਿਨੋਰਿਟੀ ਕਿਹਾ ਜਾਂਦਾ ਹੈ। ਮਿਨੋਰਿਟੀ 'ਚ ਨੇ ਲੇਕਿਨ ਸ਼ੇਰ ਨੇ, ਫਿਰ ਵੀ ਤੁਸੀਂ ਉਹਨੂੰ ਛੇੜ ਨਹੀਂ ਸਕਦੇ। ਇਹਦਾ ਬਣਿਆ ਹੋਇਆ ਸੀ ਇਹ ਜਿਹੜਾ ਇੱਕ ਇਮੇਜ ਸੀ। ਤੇ ਉਹ ਕਮਿਊਨਿਟੀ ਜਿਹੜੀ ਅੱਜ ਫੇਸ ਕਰਨ ਤੋਂ, ਸਿਚੁਏਸ਼ਨ ਤੋਂ ਇੰਨੀ ਡਰੀ ਹੋਈ ਹੈ ਕਿ ਸੁਸਾਈਡ ਕਰ ਰਹੀ ਹੋਵੇ। ਦੂਸਰਾ ਵੀ ਇੰਨੇ ਨੌਜਵਾਨ ਨਿਰਾਸ਼ ਹੋਏ ਹੋਏ ਹੈ, ਉਹ ਕਹਿੰਦੇ ਯਾਰ ਕਿਤੇ ਤਾਂ ਢੋਈ ਮਿਲੇ। ਉਹ ਜਹਾਜ਼ ਦੇ ਪਹੀਏ ਫੜ ਕੇ ਵੀ ਉੱਡਣ ਨੂੰ ਤਿਆਰ ਹੈ, ਉਹ ਸਮੁੰਦਰਾਂ ਦੇ ਵਿੱਚ ਡੁੱਬਣ ਨੂੰ ਵੀ ਤਿਆਰ ਹੈ, ਉਹ ਜਿਹੜੀ ਕਿ ਲੱਗਦੀ ਹੈ ਅਮਰੀਕਾ ਦੇ ਬਾਰਡਰਾਂ ਤੇ, ਜਿਹਨੂੰ ਕਹਿੰਦੇ ਵਿਚਾਰੇ ਜੰਗਲਾਂ ਚੋਂ ਲੰਘ ਲੰਘ ਕੇ ਮੈਕਸੀਕੋ ਦਾ ਬਾਰਡਰ, ਉੱਥੇ ਵੀ ਮਰਨ ਨੂੰ ਤਿਆਰ ਹੈ।
ਮੈਕਸੀਕੋ ਦਾ ਬਾਰਡਰ।
Punjab ਉਹ ਛੱਡ ਜਾਣਾ ਚਾਹੁੰਦੇ ਆ, ਉਹ ਰੁਜ਼ਗਾਰ ਚਾਹੁੰਦੇ ਆ ਔਰ ਬੜੀ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਕਿ ਗੌਰਵ ਵਾਲੀ ਜ਼ਿੰਦਗੀ ਜਿਉਣੀ ਚਾਹੁੰਦੇ ਆ। ਉੱਥੇ ਤਾਂ ਰੁਜ਼ਗਾਰ ਵੀ ਹੁਣ 5000 ਤੋਂ 12,000 ਤੱਕ ਹੈ। How will they live with such meagre income? ਰੁਜ਼ਗਾਰ ਨਹੀਂ, ਜੇ ਹੈ ਤਾਂ ਪੈਸਾ ਕੋਈ ਨਹੀਂ, ਕੋਈ ਉਹਨਾਂ ਦਾ ਇਨਕਮ ਦਾ ਸਾਧਨ ਨਹੀਂ, ਜ਼ਮੀਨ ਉਹਨਾਂ ਦੀ ਵਿਕ ਰਹੀ ਹੈ, ਉਹਨਾਂ ਦੀ ਪੜ੍ਹਾਈ ਤੋਂ ਬਾਅਦ ਨੌਕਰੀ ਕੋਈ ਨਹੀਂ, ਖੇਤ ਜਾਂਦੇ ਆ ਤਾਂ ਉਹ ਗਹਿਣੇ ਪਈ ਹੋਈ ਹੈ। ਫਿਰ ਉਹ ਪਹਿਲਾਂ ਦਾਰੂ ਵੱਲ ਜਾਣਗੇ, ਫਿਰ ਹੋਰ ਨਸ਼ਾ ਕਰਨਗੇ, ਜਾਂ ਫਿਰ ਗੈਂਗਸਟਰ ਬਣ ਜਾਣਗੇ, ਜਾਂ ਫਿਰ ਉਹ ਭੱਜ ਜਾਣਗੇ। ਇਸ ਕਰਕੇ ਹਾਲ ਦੀ ਘੜੀ ਮੈਨੂੰ ਲੱਗਦਾ ਨਹੀਂ ਕੋਈ ਐਡੀ ਮਜ਼ਬੂਤ ਲੀਡਰਸ਼ਿਪ ਜਾਂ ਮਜ਼ਬੂਤ ਪਾਰਟੀ ਹੋਵੇ ਕਿ ਸਾਂਭ ਲੇ, ਹਿੱਕ ਡਾਹ ਕੇ ਖਲੋ ਜੇ ਕਿ ਮੈਂ ਹੁਣ ਨੌਜਵਾਨਾਂ ਨੂੰ ਇੱਥੇ। Punjab 'ਚ ਅੱਜ 25 ਲੱਖ ਤੋਂ ਵੱਧ ਰੁਜ਼ਗਾਰ ਦੀ ਲੋੜ ਹੈ। 18 ਤੋਂ 35 ਸਾਲ ਦਾ ਜਿਹੜਾ ਨੌਜਵਾਨ ਹੈ, 25 ਲੱਖ ਤੋਂ ਜ਼ਿਆਦਾ ਜਿਹੜਾ ਬੇਰੁਜ਼ਗਾਰ ਹੈ, ਉਹਨੂੰ 10-20 ਹਜ਼ਾਰ ਨੌਕਰੀਆਂ ਨੂੰ ਦੇ ਕੇ ਕੀ ਕਰੋਗੇ? ਐਡਾ ਵੱਡੇ ਪੱਧਰ ਤੇ ਜਿਹੜੀ ਬੇਰੁਜ਼ਗਾਰੀ ਹੈ, ਉਹਨੂੰ ਹੱਲ ਕੌਣ ਕਰੇਗਾ? ਤੇ ਨੌਜਵਾਨ ਨੂੰ ਦੇਖਦਾ ਕਿ ਅਜੇ ਮੈਂ ਹੋਰ 60, 70, 80 ਸਾਲ ਜਿਉਣਾ ਤੇ ਮੈਂ ਕਿਵੇਂ ਜੀਵਾਂਗਾ? ਇਸ ਹੋਪਲੈਸਨੈਸ ਚੋਂ ਲੰਘ ਰਹੇ Punjab ਨੂੰ ਕੱਢਣ ਲਈ ਬਹੁਤ ਸਿਆਣੇ ਬੰਦਿਆਂ ਦਾ ਬੈਠ ਕੇ ਬਣਾ ਕੇ, ਤਗੜੀ ਕੋਈ ਪੋਲੀਟੀਕਲ ਪਾਰਟੀ ਬਣਾ ਕੇ ਤੇ ਤਗੜੀ ਕੋਈ ਜਿਹੜੇ ਸਿਆਣੇ ਬੰਦੇ ਅੱਗੇ ਲਿਆ ਕੇ ਤੇ ਫਿਰ ਉਹਨਾਂ ਨੂੰ ਸੰਭਾਲਣ ਦੀ ਲੋੜ ਹੈ, ਜਿਹੜੀ ਇਸ ਵੇਲੇ Punjab 'ਚ ਅਜੇ ਯਤਨ ਨਹੀਂ ਹੋ ਰਹੇ।
ਪ੍ਰੋਫੈਸਰ ਸਾਹਿਬ, ਤੁਸੀਂ ਨਾ ਬਹੁਤ ਹੀ ਅਹਿਮ ਪੁਆਇੰਟ ਇਹਦੇ ਸਾਰੇ ਅੰਕਿਤ ਕਰਕੇ ਕੀਤੇ ਨੇ। ਇੱਕ ਹੈਗਾ ਜਾਣੀ ਕਹਿ ਲਓ ਵੀ ਉਹਦਾ ਹਿਊਮਨ ਕੈਪੀਟਲ ਵੀ ਉੱਥੋਂ ਪ੍ਰਵਾਸ ਕਰ ਰਿਹਾ, ਉਹਦਾ ਜਿਹੜਾ ਜਿੰਨਾ ਕੁ ਬਚਿਆ ਖੁਚਿਆ ਸਰਮਾਇਆ ਉਹ ਵੀ ਛੱਡਦਾ ਤੁਰਿਆ ਜਾ ਰਿਹਾ।
ਹਾਂ, ਉਹ ਵੀ
ਉਸ ਧਰਤੀ ਦੀਆਂ ਰੰਗਦਾਰ ਕੋਠੀਆਂ ਖਾਲੀ ਪਈਆਂ ਨੇ, ਜ਼ਮੀਨ ਉਹਨਾਂ ਨੂੰ ਲੱਗਦਾ ਦੋ ਢੰਗ ਦਾ ਰੋਟੀ ਨਹੀਂ ਦੇ ਰਹੀ, ਉਹਨਾਂ ਕੋਲੇ ਰਿਜ਼ਕ ਹੈ ਨਹੀਂਗਾ। ਇਸ ਕਰਕੇ ਪ੍ਰਵਾਸ ਵਾਲੀ ਉਹ ਧਰਤੀ ਬਣ ਚੁੱਕੀ ਆ ਤੇ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਹੋ ਚੁੱਕਿਆ। ਦੁਨੀਆ ਭਰ 'ਚ ਬਹੁਤ ਵੱਡੇ ਵੱਡੇ ਪੰਜਾਬੀ ਬੈਠੇ ਨੇ ਜਿਨ੍ਹਾਂ ਨੇ ਬਹੁਤ ਨਾਮਨਾ ਖੱਟਿਆ, ਚਾਹੇ ਅਮਰੀਕਾ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ, ਇੰਗਲੈਂਡ ਹੋਵੇ। ਬਹੁਤ ਵੱਡੇ ਉਸ ਖਿੱਤੇ ਦੀ ਜ਼ਮੀਨ 'ਚੋਂ ਪੈਦਾ ਹੋਏ ਲੋਕ ਬਹੁਤ ਜ਼ਿਆਦੇ ਨੇ। ਤੁਸੀਂ ਉਹਨਾਂ ਦੇ ਵਿਜ਼ਨ ਨੂੰ ਕਿ ਉਹ ਇਸ Punjab ਦੀ ਇਸ ਤਰਾਸਦਿਕ ਜਿਹੜਾ ਦੌਰ ਉਹਦੇ ਤੇ ਹੋ ਗਿਆ, ਉਹ ਇੱਕ ਸਿਵਲਾਈਜੇਸ਼ਨ ਦਾ ਸੰਕਟ ਬਣਦਾ ਜਾ ਰਿਹਾ, ਉਹਦੇ ਬਾਰੇ ਉਹਨਾਂ ਲਈ 2-4 ਪੁਆਇੰਟ ਕੀ ਕਹਿ ਸਕਦੇ ਹੋ?
ਦੇਖੋ, ਆਪਾਂ ਨੂੰ ਐ ਸਮ ਅਪ ਕਰ ਸਕਦੇ ਹਾਂ, ਮੈਂ ਇਹਨੂੰ ਜੇ ਬਰੀਫ ਤੋਂ ਬਰੀਫ ਕਰਾਂ, ਪਹਿਲੀ ਗੱਲ ਸਾਨੂੰ ਇੱਕ ਖਿਆਲ ਰੱਖਣਾ ਚਾਹੀਦਾ ਹੈ ਔਰ ਉਹ ਸੋਚ ਕੇ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ ਕਿ ਇਹਨੂੰ ਜਿਵੇਂ ਤੁਸੀਂ ਸ਼ਬਦ ਯੂਜ਼ ਕੀਤਾ ਨਾ, ਜੋ ਕੁਝ ਸਾਡੇ ਸਾਹਮਣੇ ਆ ਰਿਹਾ ਔਰ ਵਰਲਡ ਓਵਰ ਹੈ, ਇਹ ਇੱਕ ਸਿਵਲਾਈਜੇਸ਼ਨ ਦਾ ਕ੍ਰਾਈਸਿਸ ਹੈ। ਉਹ ਸਿਵਲਾਈਜੇਸ਼ਨ ਜਿਹੜੀ ਕੈਪੀਟਲਿਜ਼ਮ ਨੇ ਬਣਾਈ ਹੈ, ਉਹਦਾ ਕ੍ਰਾਈਸਿਸ ਹੈ। ਔਰ ਨਿਓ ਲਿਬਰਲਿਜ਼ਮ ਬਾਰੇ ਨਾ ਇੱਕ SOAS ਨਾਂ ਦੀ ਯੂਨੀਵਰਸਿਟੀ ਹੈ UK 'ਚ, ਉੱਥੇ ਇੱਕ ਪ੍ਰੋਫੈਸਰ ਅਲਫਰੈਡੋ ਸਾਦ ਫਿੱਲੋ, ਉਹਦੀ ਇੱਕ ਟਰਮ ਆਈ ਸੀ ਕਿ "We must challenge neo liberalism as a death cult", ਕਿ ਇਹ ਜਿਹੜਾ ਨਿਓ ਲਿਬਰਲਿਜ਼ਮ ਦਾ ਦੌਰ ਹੈ ਜਾਂ ਇਹ ਜਿਹੜਾ ਢੰਗ ਤਰੀਕਾ ਹੈ, ਇਹ ਇੱਕ ਮੌਤ ਮਾਰਗ ਆ ਔਰ ਇਹਨੂੰ ਆਪਾਂ ਨੂੰ ਮੌਤ ਮਾਰਗ ਸਮਝ ਕੇ, ਮੌਤ ਮੱਤ ਸਮਝ ਕੇ ਇਹਨੂੰ ਲੈਣਾ ਚਾਹੀਦਾ। ਇਹਦੇ ਚੋਂ ਮੌਤ ਹੀ ਨਿਕਲਣੀ ਹੈ ਜਿਹੜੀਆਂ ਪਾਲਿਸੀਜ਼ ਵਰਲਡ ਓਵਰ ਨਿਓ ਲਿਬਰਲ ਜਾਂ ਕੈਪੀਟਲਿਜ਼ਮ ਦੀਆਂ, ਉਹ ਕਿਉਂਕਿ ਆਪਣੇ ਵੀ ਹੈ। ਪੰਜਾਬੀ ਤੁਸੀਂ ਕਹਿ ਰਹੇ ਹੋ ਬੜੇ ਦਲੇਰ ਹੈ, ਬਹਾਦਰ ਹੈ, ਐਂਟਰਪ੍ਰਨਿਓਰ ਹੈ, ਜਿੱਥੇ ਵੀ ਜਾਂਦੇ ਆ, ਕੈਨੇਡਾ ਹੁਣ ਇੱਥੇ ਬਹੁਤ ਵੱਡੀਆਂ ਗੱਲਾਂ, ਵੱਡੀਆਂ ਇਹਨਾਂ ਦੀਆਂ ਮੱਲਾਂ ਮਾਰੀਆਂ ਹੋਈਆਂ ਔਰ ਬਾਕੀ ਸਾਰੀ ਦੁਨੀਆ ਨੂੰ ਸਲੂਟ ਵੀ ਕਰਦੀ ਹੈ। ਅਮਰੀਕਾ 'ਚ ਵੀ ਨੇ, ਨਿਊਜ਼ੀਲੈਂਡ, ਆਸਟ੍ਰੇਲੀਆ ਝੰਡੇ ਗੱਡੇ ਹੋਏ ਆ, ਯੂਕੇ ਦੇ ਵਿੱਚ ਵੀ ਹੈ। ਲੇਕਿਨ ਸਾਨੂੰ ਅਜੇ ਉਹ ਲੋਕ ਨਹੀਂ ਮਿਲ ਰਹੇ ਜਿਹੜੇ ਭਾਵੇਂ ਇਹਨਾਂ ਚੋਂ ਜਾਣ, ਕਿਉਂਕਿ ਕ੍ਰਾਈਸਿਸ ਦੇਖੋ ਬਹੁਤ ਐਕਸਟ੍ਰੀਮਿਟੀ ਵੱਲ ਨੂੰ ਜਾ ਰਿਹਾ ਹੈ। ਲੰਕਾ 'ਚ ਕੀ ਹੋ ਕੇ ਹਟਿਆ ਸੀ ਪਿੱਛੇ ਜੇ, ਬੰਗਲਾਦੇਸ਼ 'ਚ ਕੀ ਹੋਇਆ, ਯੂਕੇ ਦੇ ਵਿੱਚ ਕੀ ਹੋ ਰਿਹਾ, ਕੀਨੀਆ ਦੇ ਵਿੱਚ ਕੀ ਹੋ ਰਿਹਾ ਔਰ ਈਵਨ ਪਾਕਿਸਤਾਨ ਦੇ ਵਿੱਚ ਹੋਪ ਸੀ ਕਿ any time anything can happen. ਲੋਕ ਉੱਠ ਰਹੇ ਹੈ, ਲੋਕਾਂ ਨੂੰ ਹੁਣ ਇਹ ਜਿਹੜਾ ਮਾਡਲ ਨਹੀਂ ਚੱਲੇਗਾ ਜਿਹੜਾ ਡਿਵੈਲਪਮੈਂਟ ਦਾ, ਨਿਓ ਲਿਬਰਲਿਜ਼ਮ ਦਾ, ਇਹ ਇੰਡੀਆ ਦੇ ਵਿੱਚ ਵੀ ਕੋਈ ਚੈਲੰਜ ਕਰਨ ਵਾਲੇ ਔਰ Punjab ਦੇ ਵਿੱਚ ਵੀ ਚੈਲੰਜ ਕਰਨ ਵਾਲੇ ਲੋਕ ਆਉਣ ਇਸ ਗੱਲ ਦੇ ਅੱਗੇ, ਤਾਂ ਭਾਵੇਂ ਉਹ ਬਾਹਰ ਬੈਠੇ ਆ ਲੋਕ, ਭਾਵੇਂ ਉਹ ਸਾਇੰਟਿਸਟ ਹੈ। ਹੁਣ ਬੰਗਲਾਦੇਸ਼ ਦੇਖੋ, ਇੱਕ ਡਿਵੈਲਪਮੈਂਟ ਅੱਛੀ ਹੋਈ ਹੈ, ਉਹਨਾਂ ਨੇ ਨੋਬਲ ਲੌਰੀਏਟ ਨੂੰ, ਮੇਰੇ ਖਿਆਲ ਉਹਨਾਂ ਅਮਰਤਿਆ ਸੈਨ ਦੇ ਨਾਲ ਵੀ ਅੱਛਾ ਉਸ ਵਿਅਕਤੀ ਦਾ ਦੋਸਤ ਹੈ, ਉਸ ਨੂੰ ਅੱਗੇ ਲਾਇਆ, ਤਾਂ ਉਹ ਲਾਜ਼ਮੀ ਮੈਨੂੰ ਲੱਗਦਾ ਕਿ ਚੰਗੀ ਟੀਮ ਕੋਈ ਲੈ ਕੇ ਆਏਗਾ ਕਿ ਵਿਦਇਨ ਦਿਸ ਸਿਸਟਮ, ਜਿੰਨਾ ਚਿਰ ਟੋਟਲ ਰੈਵੋਲੂਸ਼ਨ ਮੰਨ ਲਓ ਨਹੀਂ ਵੀ ਹੁੰਦਾ, ਵਿਦਇਨ ਦਿਸ ਸਿਸਟਮ ਕਿਹੋ ਜਿਹੇ ਇੰਪਰੂਵਮੈਂਟਸ, ਨਿਊ ਇਕਨੋਮਿਕ ਪਾਲਿਸੀਜ਼, ਕਿੰਨੀਆਂ ਕਿ ਇਹ ਜਿਹੜੀਆਂ ਕਾਰਪੋਰੇਟ ਸੈਕਟਰ ਦੀਆਂ ਪਾਲਿਸੀਜ਼ ਲਿਆਉਣੀਆਂ, ਕਿੱਥੇ ਇਹਨਾਂ ਤੇ ਕੈਪ ਲਾਉਣੀ ਹੈ, ਕਿੰਨੀਆਂ ਕੁ ਸਾਡੀਆਂ ਪ੍ਰੈਫਰੈਂਸ ਕੀ ਨੇ, ਅਸੀਂ ਦਵਾਂਗੇ ਉਹਨਾਂ ਨੂੰ ਕਿ ਸਾਡੀਆਂ ਪ੍ਰਾਇਓਰਟੀਜ਼ ਇਹ ਨੇ, ਪਹਿਲਾਂ ਤੁਸੀਂ ਆਓ, ਬੇਸ਼ੱਕ ਆਵੇ ਨਿਊ ਜਿਹੜਾ ਕਾਰਪੋਰੇਟ ਸੈਕਟਰ ਹੈ, ਸਾਡੀਆਂ ਆਹ ਪ੍ਰਾਇਓਰਟੀਜ਼ ਨੇ, ਇਹ ਹੱਲ ਕਰੋ, ਸਾਨੂੰ ਇੰਨਾ ਬਚਣਾ ਚਾਹੀਦਾ ਸਟੇਟ ਨੂੰ। ਸਾਡੇ ਤਾਂ ਉਂਝ ਅੱਖਾਂ ਮੀਟ ਕੇ ਇਨਵਾਈਟ ਕਰਦੇ ਨੇ ਤੇ ਜੋ ਮਰਜ਼ੀ ਲੁੱਟ ਕੇ ਲੈ ਜਾਓ, ਸਾਨੂੰ ਇੰਨਾ ਕੁ ਹਿੱਸਾ ਦੇ ਦਿਓ। ਇਹ ਤਾਂ ਆਪ ਖਾਣ ਤੇ ਲੱਗਿਆ। ਅਸੀਂ ਕਿੰਨਾ ਕਿੰਨਾ ਦੇ ਸਾਡੇ ਕੌਣ ਨੇ ਸਾਡੇ ਰਾਖੇ? ਸਾਡੇ ਰਾਖੇ ਹੀ ਤਾਂ ਸਾਡੇ ਨਾਲ ਗੜਬੜ ਕਰ ਰਹੇ ਆ ਸਾਡੀ ਇਕਨੋਮੀ ਦੀ। ਇਹ ਉਤਲੇ ਸੈਕਟਰ ਨਾਲ ਰਲੇ ਹੋਏ ਹੈ, ਉਹਨਾਂ ਦੇ ਨਾਲ ਸਾਂਝ ਭਿਆਲੀ ਹੈ। ਇਸ ਵੇਲੇ ਸਾਡੇ Punjab ਨੂੰ ਪੋਲੀਟੀਸ਼ੀਅਨਸ, ਬਿਊਰੋਕਰੈਟਸ ਔਰ ਜਿਹੜੇ ਆ ਮਾਫੀਆ ਲੋਕ ਨੇ, ਇਹਨਾਂ ਦੇ ਇਹ ਜਿਹੜੇ ਵੱਡੇ ਕੀ ਕਵਾਂਗੇ, ਜਿਹੜੇ ਇਹਨਾਂ ਦੇ ਸਰਗਨੇ ਨੇ, ਉਹ ਲੁੱਟ ਰਹੇ ਆ ਬੁਰੀ ਤਰ੍ਹਾਂ। ਆਮ ਬੰਦੇ ਨੇ ਕੀ ਲੁੱਟਣਾ ਕਿਸੇ ਨੂੰ? ਪੈਸਾ ਤਾਂ ਇਹ ਲੈ ਗਏ ਔਰ ਇਹ ਪੈਸਾ ਲੈ ਕੇ ਇਨਵੈਸਟ ਕਿੱਥੇ ਹੋ ਰਿਹਾ? ਆਸਟ੍ਰੇਲੀਆ 'ਚ ਹੋਇਆ, ਕੈਨੇਡਾ 'ਚ ਇਹਨਾਂ ਦਾ ਇਨਵੈਸਟ ਕੀਤਾ ਹੋਇਆ ਸਾਰੇ ਬਿਊਰੋਕਰੇਟਸ ਦਾ। ਘੱਟੋ ਘੱਟ ਮੈਨੂੰ ਲੱਗਦਾ ਵੀ ਮੋਰ ਦੈਨ 90% ਤਾਂ ਇਹ ਕਰਪਟ ਹੋਣਗੇ ਹੀ ਹੋਣਗੇ।
ਅਮਰੀਕਾ ਦੇ ਵਿੱਚ ਵੱਡੀ ਇਨਵੈਸਟਮੈਂਟ ਇਹਨਾਂ ਨੇ ਕੀਤੀ ਹੋਈ ਹੈ, ਵੱਡੇ ਇਹਨਾਂ ਨੇ ਮਾਲਜ਼ ਬਣਾਏ ਹੋਏ ਆ, ਪਤਾ ਨਹੀਂ ਕੀ ਕੀ ਖਰੀਦਿਆ ਹੋਵੇ, ਪੈਸਾ ਤਾਂ ਇਹ ਲੈ ਆਏ ਸਾਰੇ, Punjab ਦੇ ਵਿੱਚ ਕੀ ਬਚਣਾ ਸੀ? ਇਸ ਕਰਕੇ ਮੈਂ ਵਾਰ-ਵਾਰ ਇਹ ਕਹਿਣਾ, ਜਿੰਨਾ ਚਿਰ ਓਨੈਸਟ ਪੋਲੀਟੀਸ਼ੀਅਨਸ ਨਹੀਂ ਮਿਲਦੇ, ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ, ਉਹਨਾਂ ਨੇ ਹੀ ਕੰਡਾ ਰੱਖਣਾ ਹੈ। ਬਿਊਰੋਕਰੇਟਸ ਤੇ ਕਿਹਨੇ ਰੱਖਣਾ? ਉਹਨਾਂ ਨੇ ਰੱਖਣਾ। ਤੇ ਜਦੋਂ ਉਹ ਹੀ ਹੈ ਨਹੀਂ, ਉਹ ਹੀ ਚੋਰ ਹੈ, ਤੇ ਹੇਠਾਂ ਦਾ ਚੋਰ ਬਣਨਾ ਸੌਖਾ ਬਣਿਆ, ਉਹ ਬਣਨਗੇ। ਤਾਂ ਇਸ ਕਰਕੇ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਵਰਗੇ ਜਿਹੜੇ ਮਾਹਰ ਲੋਕ ਹੈ, ਜਿਹੜੇ ਲੱਗੇ ਹੋਏ ਹੈ, ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬੈਠੇ ਹੈ, ਇਹ ਲੋਕ ਆਪਣਾ ਮੀਡੀਆ ਚਲਾ ਰਹੇ ਹੈ, ਇੱਥੇ ਬੜੇ ਬੰਦਿਆਂ ਨੂੰ ਬੁਲਾਉਂਦੇ ਹੈ, ਤਾਂ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਯਤਨ ਜਿਹੜਾ ਕਰਨਾ ਚਾਹੀਦਾ ਹੈ ਕਿ ਕੋਈ ਨਵੇਂ ਪੋਲੀਟੀਸ਼ੀਅਨਸ, ਨਵੀਆਂ ਪਾਰਟੀ ਕੋਈ ਬਣਾ ਕੇ, ਭਾਵੇਂ ਉਹ ਖੇਤਰੀ ਪਾਰਟੀ, ਹਾਂ ਮੈਂ ਖੇਤਰੀ ਪਾਰਟੀ ਦੇ ਜ਼ਿਆਦਾ ਹੱਕ 'ਚ ਹਾਂ, ਖੇਤਰੀ ਪਾਰਟੀ ਬਣੇ, Punjab ਦੇ ਹਿੱਤਾਂ ਨੂੰ, Punjab ਦੇ ਜਿਹੜੇ ਆਰਥਿਕ ਜਿਹੜੀ ਹਿੱਲੀ ਹੋਈ ਆ ਉਸ ਨੂੰ ਮਜ਼ਬੂਤ ਕਰਨ ਲਈ ਜ਼ਿੰਮੇਵਾਰੀ ਚੁੱਕਣ ਔਰ Punjab ਦਾ ਭਵਿੱਖ ਜਿਹੜਾ ਉਸ ਨੂੰ ਬਣਾਉਣ 'ਚ ਹਿੱਸਾ ਪਾਉਣ।
ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਹੀ ਜਿਸ ਪੱਧਰ ਤੇ ਮੇਰੀ ਧਰਤੀ ਤੇ ਮੇਰੇ ਲੋਕ ਜਿਸ ਤਰ੍ਹਾਂ ਦੇ ਹਾਲਾਤ ਚੋਂ ਗੁਜ਼ਰੇ, ਚੱਲੇ, ਪਹੁੰਚੇ, ਇਹ ਹਾਲਾਤ ਨੂੰ ਬਦਲਣ ਵਾਸਤੇ ਮੈਨੂੰ ਯਾਦ ਆ ਰਿਹਾ ਜਾਂ ਪਾਲ ਸਾਰਤਰੇ ਦੀ ਇੱਕ ਲਾਈਨ ਆ ਕਿ ਸੰਕਟ ਦੇ ਸਮਿਆਂ 'ਚ ਵੀ ਇੱਕ ਬਦਲ ਪਿਆ ਹੁੰਦਾ। ਜਦੋਂ ਸੰਕਟ ਆਉਂਦਾ ਉਹਨੂੰ ਸੋਚਣ ਵਾਲੇ ਲੋਕ ਕਿੰਨੇ ਇਕੱਠੇ ਹੋ ਜਾਂਦੇ ਆ। ਕਵੀ, ਕਹਾਣੀਕਾਰ, ਰਾਈਟਰ, ਪੋਲੀਟੀਸ਼ੀਅਨ, ਸੰਘਰਸ਼ਾਂ ਨੂੰ ਪਹਿਲ ਕਦਮੀ ਕਰਨ ਵਾਲੇ, ਲੜਨ ਵਾਲੇ ਲੋਕ ਤੇ ਦੁਨੀਆ 'ਚ Punjab ਦੇ ਦਰਦ ਨੂੰ ਸਮਝਣ ਵਾਲੇ ਲੋਕ, ਇਹਨਾਂ ਦਾ ਇੱਕ ਕਾਫਲਾ ਇਕੱਠਾ ਹੋ ਕੇ ਇਹ ਕਿਸ ਕਿਸਮ ਨਾਲ ਮੇਰੀ ਧਰਤੀ ਤੇ ਮੇਰੇ ਲੋਕਾਂ ਨੂੰ ਬਚਾ ਸਕਦਾ, ਇਹ ਇਤਿਹਾਸ ਦੇ ਉਸ ਪੜਾਅ ਤੇ ਆ ਕੇ ਖੜ ਗਿਆ। ਇਸ ਪੜਾਅ ਨੂੰ ਅਸੀਂ ਇਹਨਾਂ ਪਰਤਾਂ ਨੂੰ, ਜਿਹੜੀਆਂ ਪਰਤਾਂ ਤੁਸੀਂ ਖੋਲ੍ਹੀਆਂ ਨੇ, ਇਹਦੇ ਬਹੁਤ ਗੈਪਸ ਵੀ ਨੇ, ਖਾਲੀ ਵੀ ਨੇ, ਪਰ ਇੰਨੀ ਸਦੀ ਦਾ ਜਿਹੜਾ ਇੱਕ ਸਫ਼ਰ ਕੀਤਾ, ਮੈਨੂੰ ਲੱਗਦਾ ਕਿ ਇਸ ਸਫ਼ਰ ਦੀਆਂ ਬੰਨਗੀਆਂ ਸਾਡੇ ਨਾਲ ਇਸ ਸਾਂਝ ਪਾ ਕੇ Punjab 24x7 TV ਦੇ ਨਾਲ ਆਪ ਇਸ ਕਿਸਮ ਦੀ ਸਾਂਝ ਤੇ ਇਸ ਦੀਆਂ ਹੋਰ ਪਰਤਾਂ ਨੂੰ ਖੋਲ੍ਹਣਗੇ ਤਾਂ ਕਿ ਮੁੜ ਉਹ ਮੇਰੀ ਧਰਤੀ ਤੇ ਮੇਰੇ ਲੋਕ ਉਸ ਧਰਤੀ ਨੂੰ ਪਿਆਰ ਕਰਨ ਲੱਗ ਜਾਣ, ਉਹਦਾ ਮੁੜ ਵਾਸਾ ਸ਼ੁਰੂ ਹੋ ਜੇ, ਜਿਹੜੀ ਕਈ ਸੰਕਟਾਂ ਚੋਂ ਲੰਘੀ ਆ, ਉਹਦੇ ਚੋਂ ਉੱਭਰੀ ਆ, ਫਿਰ ਉਹ ਸੰਕਟਾਂ ਚੋਂ ਗਾਂਹ ਜਾਵੇਗੀ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਧੰਨਵਾਦ।